ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs. ਲੋ ਜੀ, ਆਹ ਮੱਟ ਟੋਪੀ ਜੰਮੀ ਨਹੀਂ ਲਾਉਂਦਾ ਹੈਗਾ, ਜਦ ਟੋਪੀ ਤਾਰ ਦਿੰਦੀ ਹੈ। ਕੀ ਗੱਲ, ਟੋਪੀ ਕਿਉਂ ਨਹੀਂ ਲਾਉਂਦਾ? ਸਤਿ ਸ਼੍ਰੀ ਅਕਾਲ ਬੁਲਾ ਦੋ ਚੰਗਾ ਸਾਰਿਆਂ ਨੂੰ ਫਿਰ। ਸਤਿ ਸ਼੍ਰੀ ਅਕਾਲ ਬੁਲਾ ਦੋ ਫਿਰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਹਾਂ, ਚੰਗਾ ਨਾਲ ਆ ਫਿਰ। ਇਹ ਜਮੀ ਨਹੀਂ ਕੈਪ ਲੈ ਕੇ ਰਾਜੀ ਹੈਗੀ, ਪਤਾ ਨਹੀਂ ਜਦ ਇੰਨੀ ਠੰਡ ਹੋ ਜੂ ਫਿਰ ਇਹਦਾ ਕੀ ਬਣੂਗਾ। ਤੇ ਸਾਢੇ ਅੱਠ ਹੋ ਗਏ, ਹਜੇ ਇਹ ਖੇਡ ਨਹੀਂ ਲੱਗੀ। ਲੈ ਛੱਡ ਦੇ, ਚੰਗਾ ਛੱਡ ਦੇ। ਹਜੇ ਇਹ ਖੇਡਣ ਖੇਡ ਨਹੀਂ ਲੱਗੀ ਹੈਗੀ ਬਿਲਕੁਲ ਵੀ। ਚੰਗਾ ਛੱਡ ਦੇ ਇਹਨੂੰ, ਇੱਥੇ ਰੱਖ ਦਾਂਗੇ। ਮੱਟ ਜਾ ਕਿਹੜਾ ਬਲੌਗ ਬਣਾਉਣ ਦਿੰਦਾ, ਇੰਨੇ ਦਿਨ ਹੋ ਗਏ ਇੱਕ ਬਲੌਗ ਵੀ ਨਹੀਂ ਬਣਿਆ ਹੈਗਾ। ਇਹ ਜਮਾ ਹੀ ਨਹੀਂ ਖੇਡਣ ਲੱਗਦੀ ਹੈਗੀ। ਹੁਣ ਇਹ ਕਿਤੇ ਨੌ ਨੌ ਸਾਢੇ ਨੌ ਵਜੇ ਜਾ ਕੇ ਉੱਧਰ ਆਂਟੀ ਕੰਮ ਕਰੂਗੀ, ਫੇਰ ਇਹਨੂੰ ਲੈ ਕੇ ਜਾਊਗੀ, ਫੇਰ ਮੈਂ ਕੰਮ ਕਰਨ ਲੱਗੂਗੀ। ਤਾਂ ਹੀ ਮੇਰੇ ਕੰਮਾਂ ਨੂੰ ਲੇਟ ਹੋ ਜਾਂਦਾ ਰੋਜ਼। ਤੇ ਅੱਜ ਅਸੀਂ ਇੱਕ ਉੱਥੇ ਵੀ ਜਾਣਾ ਪਿੰਡ ਲਸਕਾਣੀ, ਆਪਣਾ ਫਰਜ਼ ਸੇਵਾ ਸੁਸਾਇਟੀ, ਉੱਥੇ ਆਸ਼ਰਮ ਨਹੀਂ ਬਣਿਆ ਵਾ। ਚੁੱਪ ਕਰ ਜਾ ਭਾਈ ਬੀਬਾ। ਉੱਥੇ ਆਸ਼ਰਮ ਨਹੀਂ ਬਣਿਆ ਵਾ ਆਪਣਾ ਫਰਜ਼ ਸੇਵਾ ਸੁਸਾਇਟੀ, ਉੱਥੇ ਉਹ ਜਿਹੜਾ ਵੀਰਾ ਆਸ਼ਰਮ ਨੂੰ ਚਲਾਉਂਦਾ palkharoud ਵੀਰਾ ਹਨਾ, ਉਹ ਉਹਦੇ ਫਰੈਂਡ ਨੇ, ਉਹਨਾਂ ਦਾ ਕੱਲ੍ਹ ਫੋਨ ਆਇਆ ਸੀਗਾ, ਉਹਨਾਂ ਦੇ ਪਾਠ ਪ੍ਰਕਾਸ਼ ਕਰਾਇਆ ਵਾ, ਅੱਜ ਭੋਗ ਹੈ ਤੇ ਅੱਜ ਉੱਥੇ ਵੀ ਜਾਵਾਂਗੇ। ਦੋ ਚਾਰ ਹੋਰ ਵੀ ਕੰਮ ਨੇ, ਉਹ ਵੀ ਕਰਨੇ ਨੇ। ਇੱਕ ਇਹ ਕੱਦੂ ਜਿਹਾ ਕੰਮ ਜਮੀ ਨਹੀਂ ਕਰਨ ਦਿੰਦਾ ਹੈਗਾ। ਖੜ ਜਾ ਇੱਥੇ, ਖੜ ਜਾ ਫਿਰ। ਇੱਥੇ ਐਂ ਖੜੀ ਹੈ ਵੀ ਮੈਨੂੰ ਬਾਹਰ ਲੈ ਕੇ ਜਾਓ। ਲਓ ਜੀ, ਆਪਾਂ ਹੋ ਗਏ ਰੈਡੀ ਜਾਣ ਲਈ। ਇਬਾਦਤ ਵੀ ਰੈਡੀ ਹੈ, ਆ ਬੈਠੀ ਹੈ, ਮਾਟਾ ਬੈਠਾ ਹੈ। ਇਬਾਦਤ ਦਾ ਬੈਗ ਹੈ ਕਿੱਟੀ ਜਿਹਾ, ਇਹਦੇ 'ਚ ਬਾਲਿਆਂ ਦਾ ਸਮਾਨ, ਡਾਈਪਰ, ਸੂਟ ਵਗੈਰਾ ਇੱਕ ਹਨਾ। ਇਬਾਦਤ, ਇਬਾਦਤ ਕਿੱਥੇ ਜਾਣਾ ਓਏ? ਹੁਣ ਬਸ ਆਹ ਕਿੱਟ 'ਚ ਉਹ ਆ ਇਹ ਵੀ ਇਹ 'ਚ ਕਿੰਨੇ ਕਾਰਡ ਨੇ ਕਿੱਟ 'ਚ ਵੀ। ਚਲੋ ਜੀ, ਆਪਾਂ ਹੁਣ ਚੱਲਦੇ ਆਂ। ਬਾਕੀ ਆਪਾਂ ਉੱਥੇ ਜਾ ਕੇ ਦੇਖਾਂਗੇ ਕਿਹੋ ਜਿਹਾ ਪ੍ਰੋਗਰਾਮ ਆ, ਕਿਵੇਂ ਦਾ ਹਨਾ। ਬਾਕੀ ਰਸਤੇ 'ਚ ਜਾਂਦੇ ਜਾਂਦੇ ਗੱਲਬਾਤ ਕਰਾਂਗੇ।
ਕਿਹਨੇ ਕੁੱਟਿਆ ਤੂੰ ਭਾਈ? ਕਿਹਨੇ ਕੁੱਟਿਆ ਤੀ? ਕਿਹਨੇ ਨੀਨੀ ਨੀ ਕਰਨ ਦਿੱਤੀ? ਦਾਦੀ ਨੇ ਹਨਾ, ਦਾਦੀ ਲੈ ਗਈ ਚੱਕ ਕੇ ਇਹ।
ਬਾਈ,
ਬੋਲ ਵੀ ਲੈ ਕੁਛ।
ਮੈਨੂੰ ਐਸੀ ਆਵਾਜ਼ ਵੀ ਮੈਂ ਫੇਰ ਆਫ ਕਰ ਦੂੰਗੀ, ਵਾਇਸ ਕਵਰ ਕਰ ਦੂੰਗੀ। ਲਓ ਜੀ, ਪਾਪਾ ਚੱਲ ਪਏ ਘਰੋਂ, ਭਾਦਸੋਂ ਪਹੁੰਚ ਗਏ। ਵੈਸੇ ਮੈਂ ਤਾਂ ਉੱਧਰ ਦੀ ਕਹਿੰਦੀ ਸੀ ਮੇਰੇ ਪਿੰਡ ਵੱਲ ਦੀ ਵੀ ਉੱਧਰ ਦੀ ਨਾਲ ਛੇਤੀ ਆ ਜਾਂਦਾ। ਹੁਣ ਆਪਾਂ ਜਨੌਦੇ ਵਗ ਜਾਂਦੇ, ਜਨੌਦਾ ਵੀ ਟੱਪ ਜਾਂਦੇ।
ਹਾਂ, ਉਧਰ ਤਾਂ ਉੜ ਕੇ ਵਗ ਜਾਂਦਾ ਉਧਰ ਹੀ ਤਾਂ।
ਹੋਰ ਹੁਣ
ਹਾਂ, ਇੱਧਰ ਹੀ ਤਾਂ ਬਾਈ ਗੱਡੀ ਜਾਂਦੇ ਉੱਥੇ ਹੁਣ ਪਲੇਨ ਬਣ ਜਾਂਦਾ ਗੱਡੀ ਦਾ।
ਇੱਧਰ ਦੀ ਬਾਹਲਾ ਟਾਈਮ ਲੱਗਦਾ।
ਹਾਂ,
ਚਲੋ ਜੀ, ਚੱਲਦੇ ਆ ਹੁਣ ਆਪਾਂ, ਦੇਖਦੇ ਆ ਜਾ ਕੇ।
ਛੱਤੀ ਹਜ਼ਾਰ ਸਾਲਾ ਤੇ ਮੋੜ ਆਉਂਦਾ।
ਨਹੀਂ, ਫੇਰ ਵੀ ਉੱਧਰ ਦੇ ਨੇੜੇ ਆ, ਮੰਨੋ ਚਾਹੇ ਨਾ ਮੰਨੋ।
ਆਹੋ, ਪਿੰਡ ਆ ਉਧਰ ਹੀ ਤਾਂ ਨੇੜੇ ਆ।
ਹੂੰ, ਇੱਧਰ ਇਬਾਦਤ ਨੇ ਪਿੱਛੇ ਗਾਹ ਪਾਇਆ ਪਿਆ। ਐਕਚੁਅਲੀ ਉਹ ਵਿਚਾਰੀ ਸੁੱਤੀ ਪਈ ਸੀ, ਸੁੱਤੀ ਪਈ ਅਸੀਂ ਉਠਾਲ ਕੇ ਤਿਆਰ ਕਰ ਲਈ। ਹੁਣ ਉਹਦੀ ਨੀਂਦ ਖਰਾਬ ਹੋ ਗਈ, ਹੁਣ ਟੈਂ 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 ਕਰੀ ਜਾਂਦੀ ਹੈ। ਆਹ ਦੇਖੋ ਗੀਤ ਸੁਣਾਉਂਦੀ। ਚਲੋ ਜੀ, ਚਲਤੇ ਹੈਂ।
ਭਾਸੋਂ ਵੀ ਬਾਹਲੀ ਟ੍ਰੈਫਿਕ ਵਾਲਾ, ਟਰੱਕ ਹੀ ਟਰੱਕ ਫਿਰਦੇ ਨੇ।
ਹੁਣ ਸਾਰੇ ਮੰਡੀਆਂ 'ਚ ਫਿਰ ਬਾਰ ਦਾ ਬਾਰ ਦਾ ਨੀਲਾ ਭੱਬਾ ਚੱਲਦੇ ਆ।
ਹਾਂ, ਇੱਕ ਆਹ ਬਹੁਤ ਇਹਨਾਂ ਤੋਂ ਡਰ ਲੱਗਦਾ ਹੁੰਦਾ ਟਰਾਲੀਆਂ ਤੋਂ।
ਪਰਾਲੀ ਵਾਲਿਆਂ ਦਾ।
ਹਾਂ, ਇੰਨਾ ਵੇਟ ਹੁੰਦਾ ਇਹਨਾਂ ਦਾ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਲਚਕਾਣੀ, ਆਪਣਾ ਫਰਜ਼ ਸੇਵਾ ਸੁਸਾਇਟੀ।
ਦਿਖਾ ਇੱਧਰ ਵੀਡੀਓ ਨੂੰ।
ਤੇ ਦੇਖੋ ਪ੍ਰੋਗਰਾਮ ਕਾਫੀ ਮੈਨੂੰ ਵੱਡਾ ਲੱਗਦਾ ਹਨਾ,
ਹਾਂ,
ਕਾਫੀ ਅੱਗੇ ਟੈਂਟ ਟੁੰਟ ਲੱਗੇ ਪਏ ਨੇ।
ਰਤਪਾਲ ਬਾਈ ਪਹੁੰਚ ਗਏ।
ਚੱਲ ਪਹੁੰਚਣਾ ਚਾਹੀਦਾ, ਅਗਲੇ ਨੇ ਮਾਨ ਸਤਿਕਾਰ ਨਾਲ ਸੱਦਿਆ, ਫੋਨ ਕੀਤਾ ਹਨਾ, ਆਉਣਾ ਚਾਹੀਦਾ।
ਹਾਂ ਹਾਂ, ਮਿੱਤਰ ਸਾਡਾ। ਦੇਖ
ਦੇਖੋ ਕਿੰਨੀਆਂ ਗੱਡੀਆਂ ਹੋਈ, ਕਾਫੀ ਇਕੱਠ ਆ ਇੱਥੇ ਤਾਂ।
ਹੋਰ ਕਿੰਨਾ ਰਸ਼ ਆ ਦੇਖ,
ਹੂੰ, ਇਹ ਪਿੰਡ ਕਿੱਥੇ ਕੁ ਜਾ ਰਿਹਾ ਫਿਰ?
ਹਨਾ? ਪਿੰਡ ਅੱਗੇ ਆ।
ਅੱਛਾ, ਇਹ ਫਿਰ ਉਰੇ ਹੀ ਹੈ ਪਿੰਡ ਤੋਂ ਪ੍ਰੋਗਰਾਮ।
ਜੇ ਬਾਬੂ ਰੁਮਾਲ ਭੁੱਲ ਗਏ ਹੁੰਦੇ ਭਈ ਆ ਵੀ ਹੁੰਦੇ ਚਲੋ।
ਹਾਂ, ਰਮਾਲਾਂ ਤੋਂ ਤਾਂ ਮੇਲਾ ਲੱਗਿਆ ਪਿਆ, ਉਰੇ ਤਾਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ।
ਉਹ ਮਿਟ ਗਿਆ ਚਾਰੇ ਪਾਸੇ ਕੂੜ ਦਾ ਪਸਾਰਾ, ਆਇਆ ਬੈਠਾ ਕਲੂ ਜੀ ਦਾ ਰਾਜ ਦੁਲਾਰਾ ਏ। ਉਹ ਬੇਦੀ ਵੰਸ਼ ਦੀਆਂ, ਬੇਦੀ ਵੰਸ਼ ਦੀਆਂ, ਬੇਦੀ ਵੰਸ਼ ਦੀਆਂ ਕੁੱਲਾਂ ਚਮਕਾਈਆਂ, ਦੁਨੀਆ ਤੇ ਰੱਬ ਆ ਗਿਆ। ਉਹ ਭੈਣ ਨਾਨਕੀ ਨੂੰ ਮਿਲਣ ਵਧਾਈਆਂ, ਦੁਨੀਆ ਤੇ ਰੱਬ ਆ ਗਿਆ। ਉਹ ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਦੁਨੀਆ ਤੇ ਰੱਬ ਆ ਗਿਆ।
ਤੇ ਜਮੇ ਨੀ ਟਿਕਦੀ ਹੈਗੀ, ਇਹਨੂੰ ਟਿਕਣਾ ਔਖਾ ਹੋਇਆ ਪਿਆ, ਕੁਛ ਧੁੱਪ ਆ ਅੱਜ, ਇਹ ਟਿਕਦਾ ਨਹੀਂ ਹੈਗਾ।
ਜਿਨ੍ਹਾਂ ਨੇ ਬੜੀ ਮਿੱਠੀ ਸੁਰੀਲੀ ਆਵਾਜ਼ ਦੇ ਅੰਦਰ ਆਪ ਜੀ ਨੇ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕੀਤਾ।
ਉੱਥੇ ਵਗ ਜਾ ਦਾਦੀ ਕੋਲ, ਦਾਦੀ ਕੋਲ ਵਗ ਜਾ ਬਾਅਦ ਤੋਂ।
ਕੁਝ ਸਮਾਂ ਵਾਸਤੇ ਆਪ ਜੀ ਦੇ ਝੋਲੀ ਝਾਲਣ ਲਈ ਰਾਜਨ ਰਾਜ ਭਾਗਨ ਭਾਗ ਦੇ ਬਾਗ ਦੇ ਹੁਕਮਾ ਮਹਾਨ ਸਰਵੇ ਕਾਇਨਾਤ ਮੁਜੱਸਮਾ ਆਬੇ ਹਯਾਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਵਿੱਤਰ ਗੋਦ ਜੁੜ ਕੇ ਬੈਠੇ ਹੋ।
ਹੌਲੀ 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 ਹੌਲੀ। ਇਹ ਤਾਂ ਬਹੁਤ ਸ਼ਰਾਰਤ ਕਰਦਾ ਓਏ, ਇਹ ਤਾਂ ਬਹੁਤ ਸ਼ਰਾਰਤ ਕਰਦਾ ਓਏ।
ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਪੰਜ ਸਾਲ ਪੂਰੇ ਹੋਣ ਦੇ ਉੱਤੇ ਅੱਜ ਸ਼ੁਕਰਾਨਾ ਸਮਾਗਮ ਕੀਤਾ ਜਾ ਰਿਹਾ।
ਨਾ ਖੜਾ ਹੋ ਜਾ ਫਿਰ, ਆਹ ਕੱਢ ਦੋ ਸੌਕਸਾਂ, ਕੱਢ ਦੋ ਸੌਕਸਾਂ, ਕੱਢ ਦੋ।
ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਨਿੱਘਾ ਜੀਉ ਆਇਆਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਇਬਾਦਤ, ਆ ਦੇ ਕਾਕਾ ਆ ਗਿਆ।
ਤੇ ਖਾਲਸਾ ਜੀ, ਹੁਣ ਫਤਿਹ ਗਾਇਓ ਬੁਲੰਦ ਆਵਾਜ਼ ਦੇ ਅੰਦਰ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਬਾਜਾਂ ਵਾਲੇ, ਉਹ ਤਾਜਾਂ ਵਾਲੇ।
ਇਬਾਦਤ ਕਾਕਾ ਕਿੱਥੇ ਆ ਕਾਕਾ? ਹਾਂ ਕਾਕਾ, ਹਾਂ ਕਾਕਾ ਆ ਗਿਆ।
ਹਾਂਜੀ, ਇੱਥੇ ਹੁਣ ਸਾਰੇ ਉਹ ਲੋਕ ਆ ਰਹੇ ਸੀਗੇ ਜਿਹੜੇ ਵੀਰੇ ਨੇ ਆਸ਼ਰਮ ਦੇ ਵਿੱਚ ਰੱਖੇ ਹੋਏ ਨੇ, ਜਿਹੜੇ ਬੇਸਹਾਰਾ ਨੇ ਹੈ ਨਾ, ਉਹਨਾਂ ਨੂੰ ਸਾਰਿਆਂ ਨੂੰ ਲਾਈਨ ਬਣਾ ਕੇ ਲਿਆਂਦਾ ਜਾ ਰਿਹਾ ਸੀਗਾ। ਸਾਰਿਆਂ ਦੇ ਇੱਕੋ ਸਾਰ ਦੀ ਯੂਨੀਫਾਰਮ ਪਾਈ ਵੀ ਆ, ਬਲੂ ਕਲਰ ਦੇ ਕੱਪੜੇ ਸੀਗੇ ਸਾਰਿਆਂ ਦੇ ਹੈ ਨਾ, ਅਤੇ ਮੂਹਰੇ ਟੈਗ ਜਿਹੇ ਵੀ ਲੱਗੇ ਹੋਏ ਸੀਗੇ। ਸਾਰਿਆਂ ਨੂੰ ਵਾਰੀ ਵਾਰੀ ਲੈ ਕੇ ਆ ਰਹੇ ਨੇ, ਮੈਨੂੰ ਲੱਗਦਾ ਹੋਣਗੇ ਇਹ ਸੌ ਤੋਂ ਉੱਪਰ ਬੰਦੇ ਹੈ ਨਾ। ਅਤੇ ਇਹਨਾਂ ਨੂੰ ਫਿਰ ਲਿਆ ਕੇ ਮੱਥਾ ਟਿਕਾਇਆ, ਮੱਥਾ ਟਿਕਾ ਕੇ ਅਤੇ ਫਿਰ ਇੱਧਰ ਇੱਕ ਸਾਈਡ 'ਤੇ ਬਿਠਾਤੇ ਸੀਗੇ ਇਹ ਅਲੱਗ। ਪ੍ਰੋਗਰਾਮ ਬਾਹਲਾ ਵਧੀਆ ਸੀਗਾ ਹੈ ਨਾ, ਬਹੁਤ ਵੱਡਾ ਪ੍ਰੋਗਰਾਮ ਸੀਗਾ, ਬਹੁਤ ਖੁੱਲ੍ਹੀ ਜਗ੍ਹਾ ਵਿੱਚ ਸੀਗਾ ਮੇਨ ਗੱਲ ਹੈ ਨਾ। ਅਤੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਹੋਈਆਂ ਸੀਗੀਆਂ, ਜਿਵੇਂ ਅਨਮੋਲ ਕਵਾਤਰਾ ਵੀਰਾ ਹੈ ਨਾ, ਉਹ ਵੀ ਕਾਫੀ ਸੇਵਾ ਕਰਦਾ। ਅਤੇ ਇੱਕ ਗੁਰਪ੍ਰੀਤ ਵੀਰਾ ਜਿਹੜਾ ਆਪਣਾ ਨਹੀਂ ਮਨੁੱਖਤਾ ਦੀ ਸੇਵਾ ਵਾਲਾ ਹੈ ਨਾ, ਹੋਰ ਵੀ ਵੱਡੇ ਵੱਡੇ ਸਾਰੇ ਬਹੁਤ ਆਏ ਹੋਏ ਸੀਗੇ, ਸਿੰਗਰ ਵੀ ਸੀਗੇ ਹੈ ਨਾ। ਅਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ। ਨੈਕਸਟ ਟਾਈਮ ਮੈਨੂੰ ਲੱਗਦਾ ਇੱਦੋਂ ਵੀ ਵੱਡਾ ਹੋਊਗਾ ਇਹ ਤਾਂ, ਸ਼ਾਇਦ ਇਹਨਾਂ ਨੇ ਪਹਿਲੀ ਵਾਰੀ ਕੀਤਾ ਇੱਕਣ, ਪਰ ਅੱਜ ਇਹਨਾਂ ਦੇ ਪੰਜ ਸਾਲ ਪੂਰੇ ਹੋ ਗਏ ਸੀਗੇ ਇਹ ਆਸ਼ਰਮ ਬਣੇ ਨੂੰ ਹੈ ਨਾ, ਆਪਣਾ ਫਰਜ਼ ਸੇਵਾ ਸੁਸਾਇਟੀ, ਉਹ ਵੀ ਸੈਲੀਬ੍ਰੇਟ ਕੀਤਾ ਇਹਨਾਂ ਨੇ ਅਤੇ ਗੁਰੂ ਨਾਨਕ ਬਾਬੇ ਦਾ ਬਰਥਡੇ ਵੀ ਸੈਲੀਬ੍ਰੇਟ ਕੀਤਾ, ਤਾਂ ਕਰਕੇ ਕਰਵਾਇਆ ਸੀਗਾ ਇਹ ਪਾਠ।
ਜਿਹੜੇ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ, ਪਰ ਅਸੀਂ ਹਰ ਇੱਕ ਸਟੇਜ ਤੇ ਗੱਲ ਕਹੀ ਕਿ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਉੱਥੇ ਸੰਤ ਵੀ ਸ਼ਹਾਦਤਾਂ ਦੇ ਜਾਮ ਪੀਂਦੇ ਨੇ, ਉਹਨਾਂ ਦੇ ਨਾਲ ਦੇ ਯੋਧੇ ਜਨਰਲ ਸੁਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਤਾਰਾ ਸਿੰਘ ਵਰਗੇ ਯੋਧੇ ਸ਼ਹਾਦਤ ਦੇ ਜਾਮ ਪੀਂਦੇ ਆ। ਚੁਰਾਸੀ ਦਾ ਘੱਲੂਘਾਰਾ ਹੁੰਦਾ, ਸਾਕਾ ਨੀਲਾ ਤਾਰਾ ਹੁੰਦਾ, ਉਹਦੇ
ਲਓ ਜੀ, ਹੁਣ ਅਸੀਂ ਚੱਲੇ, ਹਜੇ ਤਾਂ ਸਮਾਪਤੀ ਤਾਂ ਹਜੇ ਦੇਰ ਬਾਅਦ ਹੋਊਗੀ। ਉਧਰ ਵੀ ਆ ਜੂਸ ਜੀ। ਡੇਢ ਵੱਜ ਗਿਆ, ਅਸੀਂ ਹੁਣ ਚੱਲੇ ਘਰ ਨੂੰ। ਵੈਸੇ ਸਮਾਪਤੀ ਤਾਂ ਹਜੇ ਮੈਨੂੰ ਲੱਗਦਾ ਢਾਈ ਤਿੰਨ ਵਜੇ ਹੋਊਗੀ ਹਨਾ।
ਹਾਂ, ਢਾਈ ਵਜੇ।
ਪ੍ਰੋਗਰਾਮ ਬਹੁਤ ਵਧੀਆ, ਬਹੁਤ ਇਕੱਠ ਸੀਗਾ ਹਨਾ, ਬਹੁਤ ਵੱਡੀਆਂ ਵੱਡੀਆਂ ਹਸਤੀਆਂ ਆਈਆਂ ਵੀਆਂ ਸੀਗੀਆਂ ਤੇ ਵੀਰੇ ਨੇ ਬਹੁਤ ਵਧੀਆ ਕੀਤਾ ਵਾ ਸਾਰਾ ਪ੍ਰੋਗਰਾਮ ਹਨਾ।
ਮਿੱਤਰ ਸਾਡਾ ਭਾਈ ਦੇਖ ਲੈ। ਹਾਂ।
ਸਹੀ ਗੱਲ ਆ, ਚੜਾਈਆਂ ਨੇ ਭਾਈ ਤੁਹਾਡਿਆਂ ਦਾ ਫਿਰ।
ਹੂੰ।
ਚਲੋ ਕਿਰਪਾ ਹੈ ਬਾਬੇ ਨਾਨਕ ਦੀ ਇਹਨਾਂ ਤੇ ਹੋਈ ਵੀ ਹਨਾ।
ਹਾਂ ਹਾਂ, ਦੇਖ ਲਾ, ਤੇ ਸੇਵਾਦਾਰ ਵੀ ਬਾਈ ਨੇਮ ਜਾਣਦੇ ਤੇ ਬਾਈ ਪਿੰਡ।
ਐ ਹਰੇਕ ਨੀ ਇੱਕਣ ਕਰ ਲਾਉਂਦਾ ਹਨਾ। ਹਾਂ ਹਾਂ ਹੂੰ
ਧੰਨਵਾਦ ਭਾਈ ਪਾਲ, ਬਹੁਤ ਬਹੁਤ ਤੇਰਾ ਤਾਂ ਸਾਨੂੰ ਬੁਲਾਇਆ, ਮਾਣ ਸਤਿਕਾਰ ਦਿੱਤਾ।
ਉਹ ਦੇਖੋ।
ਹੂੰ ਹੋਰ ਸਹੀ ਗੱਲ ਆ।
ਅੱਜ ਕੱਲ੍ਹ ਕਿਹੜਾ ਜਾਣਦਾ ਕਿਸੇ ਨੂੰ ਇੱਥੇ?
ਹਾਂ, ਨਹੀਂ ਕੋਈ ਨਹੀਂ ਕਿਸੇ ਨੂੰ, ਜਿਵੇਂ ਇੰਨੇ ਵੱਡੇ ਹੋ ਗਏ ਹਨਾ, ਇਹ ਵੀ ਉੱਤੇ ਤੱਕ ਗੱਲਾਂ ਹੋ ਗਈਆਂ, ਜਿਵੇਂ ਵੱਡੀਆਂ ਵੱਡੀਆਂ ਹਸਤੀਆਂ ਆਈਆਂ ਵੀਆਂ ਤੀਆਂ।
ਹਾਂ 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 ਹਾਂ, ਸਪੈਸ਼ਲ ਫੋਨ ਕੀਤਾ ਸੀ ਇਹਨੂੰ।
ਹਾਂ, thank you so much ਵੀਰੇ।
ਚਲੋ ਜੀ, ਹੁਣ ਆਪਾਂ ਪਟਿਆਲੇ ਚੱਲੇ ਹਾਂ। ਪਟਿਆਲੇ ਸਾਨੂੰ ਕੰਮ ਸੀਗਾ, ਸਾਡੀ ਮਸ਼ੀਨ ਐਕਚੁਅਲੀ ਧਾਰਾਂ ਨਹੀਂ ਹਨਾ, ਉਹਦੀ ਮੋਟਰ ਮੋਟਰ ਜੀ ਖਰਾਬ ਹੋਈ ਵੀ ਆ, ਉਹ ਲੈ ਕੇ ਆਉਣੀ ਆ, ਤਾਂ ਕਰਕੇ ਸਾਨੂੰ ਅਸੀਂ ਛੇਤੀ ਆ ਗਏ, ਨਹੀਂ ਤਾਂ ਭੋਗ ਪਏ ਤੋਂ ਹੀ ਆਉਂਦੇ।
ਹਾਂ ਹਾਂ, ਉਹ
ਫਿਰ ਅਸੀਂ ਪਟਿਆਲੇ ਜਾਣਾ ਸੀਗਾ, ਤਾਂ ਕਰਕੇ ਅਸੀਂ ਛੇਤੀ ਆ ਗਏ।
ਵਾਂ ਇਹਦੇ ਬਰਥਡੇ ਨੂੰ ਆਵਾਂਗੇ ਬਬਰੀਤ ਦੇ ਨੂੰ।
ਹਾਂ, ਪਰਮਾਤਮਾ ਜੇ ਸੁੱਖ ਰੱਖੇ ਆਇਆ ਜਾਵੇ ਤਾਂ ਹਰੇਕ ਵਾਰੀ ਕਹਿ ਦਿੰਦੇ ਆਉਂਦੇ ਹੈ ਨਹੀਂ।
ਨਾ ਹੋ ਜਾ।
ਚਲੋ
ਦੇਖੋ ਦੇਖੋ ਵੀ ਆ ਬੰਦੇ ਹੁਣ ਖਾ ਕੇ ਲੰਗਰ, ਹੁਣ ਫੇਰ ਡਿੱਗੇ ਇੱਥੇ, ਫੇਰ ਕਹਿੰਦੇ ਮੋ ਪਤਲੇ ਨਹੀਂ ਹੁੰਦੇ, ਪਤਲੇ ਨਹੀਂ ਹੁੰਦੇ। ਆਹ ਦੇ ਦੇ ਲੈ ਦੇ ਖਾਣ ਹੋਇਆ ਪਿਆ।
ਸਿਆਲ ਆ ਹੁਣ, ਤੁਹਾਨੂੰ ਇੰਨਾ ਪਤਾ, ਸਿਆਲ 'ਚ ਤਾਂ ਚੀਜ਼ਾਂ ਖਾਣ ਨੂੰ ਹੁੰਦੀਆਂ ਨੇ, ਗਰਮੀਆਂ 'ਚ ਕੀ ਹੁੰਦਾ ਖਾਣ ਨੂੰ?
ਆ ਬਣ ਜਾ ਫਿਰ, ਮੋਟੇ ਬਣ ਜਾ ਪੂਰੇ।
ਮੋਟੇ ਤਾਂ ਹੁਣ ਹੈਗੇ।
ਫੇਰ ਨਾ ਕਹੀਂ ਐ ਹੋ ਗਿਆ, ਬਾਹ ਹੋ ਗਿਆ, ਧਮਕਾ ਹੋ ਗਿਆ।
ਹੋਰ ਮੈਨੂੰ ਤਾਂ ਅੱਜ ਸਵੇਰ ਦੀ ਇੰਨੀ ਟੈਨਸ਼ਨ ਲੱਗੀ ਪਈ ਹੈ ਵਿਆਹ ਦੀ।
ਹੂੰ ਤੈਨੂੰ
ਆਹ ਤਾਂ ਚੇਪੀ ਵਾਲਾ
ਇਹਨੇ ਵੀ ਦੇਖ ਕੇ ਕੀਤਾ।
ਮੈਂ ਵੀ ਦੇਖ ਲਿਆ ਸੀ, ਦੇਖਦਾ ਨਹੀਂ।
ਆ ਤੁਸੀਂ ਵੀਹ ਰੁਪਏ ਵਾਲੇ ਮੂੰਗਫਲੀ ਲੈਣ ਵਾਲੇ, ਤੁਸੀਂ ਕਿਉਂ ਨਾ ਦੇਖੋ।
ਹੋਰ ਆਹ ਲੈਤੀਆਂ ਨੇ ਬਈ ਆਪਾਂ ਨੇ ਮੂੰਗਫਲੀਆਂ ਹੁਣ, ਨਾਲੇ ਕਹਿੰਦੇ ਮੈਨੂੰ ਵਧੀਆ ਨੀ ਲੱਗਦੀ, ਨਾਲੇ ਆਪੇ ਖਾਣ ਲੱਗ ਗਏ।
ਇੱਕ ਦਾ ਖਾਊਂਗੇ।
ਚਲੋ ਹਾਂਜੀ, ਆਪਾਂ ਘਰੇ ਆ ਗਏ। ਘਰੇ ਆ ਕੇ ਕੱਪੜੇ ਕੁੱਪੜੇ ਚੇਂਜ ਕਰਕੇ ਬੈਠ ਕੇ ਹੁਣ ਚਾਹ ਪੀ ਰਹੇ ਹਾਂ। ਅੱਧੇ ਕਿਲੋ ਵਾਲਾ ਗਲਾਸ ਭਰ ਲਿਆ ਚਾਹ ਦਾ। ਜਿੰਨਾ ਚਿਰ ਚਾਹ ਨਾ ਅੰਦਰ ਜਾਵੇ, ਉਨਾ ਚਿਰ ਰੋਟੀ ਖਾਧੀ ਪੀਤੀ ਹਜ਼ਮ ਨਹੀਂ ਹੁੰਦੀ ਹੈਗੀ। ਸਵੇਰੇ ਵੀ ਇੱਕਣੇ ਹੁੰਦਾ, ਜਿੰਨਾ ਚਿਰ ਮੈਂ ਉੱਠ ਕੇ ਚਾਹ ਨਾ ਪੀਵਾਂ, ਕੰਮ ਲੱਗਣ ਨੂੰ ਜੀਅ ਨਹੀਂ ਕਰਦਾ ਹੈਗਾ। ਇੱਕ ਆਹ ਬੰਦਾ ਹੈਗਾ, ਆਹ ਬੰਦਾ, ਇਹ ਪਾਣੀ ਦਾ ਗਲਾਸ ਪੀ ਕੇ ਕੰਮ ਲੱਗ ਜਾਂਦੇ ਨੇ। ਇਹ ਦੇਖ ਲਓ ਫਿਰ ਸਾਢੇ ਨੌ ਵਜੇ ਆ ਕੇ ਇੱਕ ਕੱਪ ਕੌਫੀ ਦਾ ਪੀਂਦੇ ਨੇ। ਪਤਾ ਨਹੀਂ ਇਹ ਕਿਵੇਂ ਕਿਵੇਂ ਤੁਸੀਂ ਇੰਨੇ ਐਕਟਿਵ ਹੋ ਜਾਂਦੇ ਪਾਣੀ ਪੀ ਕੇ,
ਹੂੰ ਇੱਕਣਿਆ
ਬਾਹਲੇ ਐਕਟਿਵ ਹੋ। ਟੱਚ ਵੁੱਡ। ਵੈਸੇ ਮੈਨੂੰ ਨਜ਼ਰ ਜੀ ਲੱਗੇ ਤਾਂ ਮੈਂ ਹੀ ਲਾਦਾ ਆਪਣੇ ਘਰ ਵਾਲੇ ਨੂੰ ਨਜ਼ਰ।
ਨਾ ਫਿਰ ਵੀ
ਇਹ ਇਹਨਾਂ ਦੀ ਕੁਆਲਿਟੀ ਆ ਵੈਸੇ, ਬਹੁਤ ਗੁੱਡ ਕੁਆਲਿਟੀ ਆ ਵੀ ਚਾਹ ਨਹੀਂ ਪੀਂਦੇ ਹੈਗੇ ਇਹ ਜਮਾਂ ਵੀ। ਕੌਫੀ ਵੀ ਆ ਸਰਦੀਆਂ ਸਰਦੀਆਂ ਪੀਣਗੇ, ਗਰਮੀਆਂ 'ਚ ਕੌਫੀ ਵੀ ਨਹੀਂ ਪੀਣੀ। ਗਰਮੀਆਂ 'ਚ ਜਮੀ ਤਿਆਗ ਕਰ ਦੇਣਾ ਸਭ ਕਾਸੇ ਦਾ। ਅਤੇ ਦੇਖ ਲਓ, ਪਾਣੀ ਦਾ ਗਲਾਸ ਪੀ ਕੇ ਕੰਮ ਲੱਗ ਜਾਂਦੇ ਨੇ, ਸਾਰਾ ਕੰਮ ਉੱਧਰ ਡੰਗਰਾਂ ਵਾਲਾ ਕਰਿਆ ਆਉਂਦੇ ਨੇ ਹੈ ਨਾ, ਫੇਰ ਉੱਧਰੋਂ ਵਿਹਲੇ ਹੋ ਕੇ ਆ ਕੇ ਕਿਤੇ ਫੇਰ ਇੱਕ ਕੱਪ ਕੌਫੀ ਦਾ ਪੀਂਦੇ ਨੇ। ਇੱਧਰ ਇੱਕ ਮੈਂ ਆ ਜਿਹੜੀ ਚਾਹ ਬਗੈਰ ਜਮੀ ਨਹੀਂ ਸਾਰਦੀ।
ਸਾਲੇ ਬੈਠ ਅੰਦਰ ਬੈਠੀ ਚਾਹ ਪੀ ਜਾਂਦੇ ਨੇ, ਅੰਦਰ ਬੈਠੀ ਚਾਹ।
ਸਵੇਰੇ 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 ਜੇ ਮੈਨੂੰ ਪਹਿਲਾਂ ਚਾਹ ਦਾ ਕੱਪ ਨਾ ਮਿਲੇ, ਕੱਪ ਕੀ ਗਲਾਸ ਭਰ ਕੇ ਚਾਹ ਦਾ ਨਾ ਮਿਲੇ, ਉਨਾ ਚਿਰ ਮੇਰੀ ਅੱਖ ਨਹੀਂ ਖੁੱਲ੍ਹਦੀ ਹੈਗੀ। ਚਲੋ ਜੀ, ਇਹ ਤਾਂ ਹੈਗੀਆਂ ਆਪਣੇ ਹਾਸਿਆਂ ਦੇ। ਇਬਾਦਤ ਇੰਨੀ ਥੱਕ ਗਈ, ਦੇਖ ਲਓ ਸੁੱਤੀ ਪਈ ਹੈ। ਦੋਹੇ ਪਿਓ ਪੁੱਤ ਨੇ ਕੱਪੜੇ ਨਹੀਂ ਬਦਲੇ ਹੈਗੇ, ਆਰਾਮ ਨਾਲ ਲਿਟ ਗਏ ਆ ਕੇ। ਇਬਾਦਤ ਨੇ ਵੈਸੇ ਵਿਚਾਰੀ ਨੇ ਉੱਥੇ ਤੰਗ ਤਾਂ ਨਹੀਂ ਕੀਤਾ ਹੈਗਾ, ਖੇਡੀ ਗਈ। ਇੱਕ ਤਾਂ ਖੁੱਲ੍ਹਾ ਮਾਹੌਲ ਸੀਗਾ ਹੈ ਨਾ, ਲੋਕਾਂ ਨੂੰ ਦੇਖ ਦੇਖ ਇਹ ਖੁਸ਼ ਹੋਈ ਗਈ। ਇੱਕ ਛੋਟਾ ਜਿਹਾ ਬੱਚਾ ਉੱਥੇ ਇਹਦੇ ਜਿੱਡਾ ਕੁ ਸੀਗਾ, ਉਹਦੇ ਨਾਲ ਇਹ ਚੱਲ ਖੇਡੀ ਗਈ। ਅਤੇ ਅੱਜ ਹੋਰ ਨਵੀਂ ਗੱਲ ਦੱਸਾਂ, ਅੱਜ ਇਹਨੇ ਵੋਮੈਂਟਿੰਗ ਵੀ ਨਹੀਂ ਕੀਤੀ। ਪਤਾ ਨਹੀਂ ਭਾਈ ਅੱਜ ਇਹਦੀ ਛੋਟੀ ਦਾਦੀ ਨਾਲ ਗਈ ਸੀ ਤਾਂ ਕਰਕੇ ਹੈ ਨਾ ਗਗਨ, ਅੱਜ ਇਹਨੇ ਕੀਤੀ ਨਹੀਂ ਹੈਗੀ, ਜਾਂਦੇ ਵੇ ਵੀ ਨਹੀਂ ਕੀਤੀ, ਆਉਂਦੇ ਵੇ ਨਹੀਂ ਕੀਤੀ। ਨਹੀਂ ਤਾਂ ਮੇਰੇ ਕੋਲ ਤਾਂ ਇਹ ਕਰਦੀ ਹੁੰਦੀ ਹਮੇਸ਼ਾ, ਮੈਨੂੰ ਤਾਂ ਕਦੇ ਸੁੱਖ ਸ਼ਾਂਤੀ ਨਾਲ ਮੋੜਿਆ ਹੀ ਨਹੀਂ ਹੈਗਾ ਇਹਨੇ।
ਤੇ ਹੋਰ ਕੋਈ ਗੱਲਬਾਤ? ਇੱਕ ਹਾਂ ਸੱਚ ਯਾਰ, ਪਵਰੀਤ ਆਊਗੀ ਦੇਖੀ ਸਕੂਲੋਂ, ਨਾਲੇ ਮੈਂ ਕੱਪੜੇ ਚੇਂਜ ਕਰ ਲਏ, ਉਹਨੇ ਮੇਰੀ ਲਿਪਸਟਿਕ ਤੇ ਈਅਰਿੰਗ ਦੇਖ ਕੇ ਕਹਿਣਾ, ਮੰਮਾ ਅੱਜ ਕਿੱਥੇ ਗਏ ਸੀ? ਜਾਂ ਮੈਂ ਘਰੇ ਜਿੱਦੇ ਸੂਟ ਪਾਵਾ ਹੁੰਦਾ ਉਦੋਂ ਵੀ ਉਹ ਕਿੱਥੇ ਗਏ ਸੀ? ਉਹਨੂੰ ਐ ਹੁੰਦਾ ਵੀ ਅੱਜ ਪਤਾ ਨਹੀਂ ਮੰਮੀ ਸੂਟ ਸਾਟ ਪਾਈ ਬੈਠੇ ਕਿਤੇ ਗਈ ਸੀ। ਹਾਂ, ਜਿੰਨਾ ਚਿਰ ਮੈਨੂੰ ਬਸ ਹੋਰ ਕਿਸੇ ਦੇ ਘਰ ਦੀ ਵੀ ਚਾਹ ਨਹੀਂ ਵਧੀਆ ਲੱਗਦੀ, ਆਪਣੇ ਘਰ ਦੀ ਚਾਹ ਵਧੀਆ ਲੱਗਦੀ ਹੈ। ਜਿੰਨਾ ਚਿਰ ਆਹ ਕੈੜੀ ਜਿਹੀ ਚਾਹ ਅੰਦਰ ਨਾ ਜਾਵੇ, ਆਰਾਮ ਜਿਹਾ ਨਹੀਂ ਆਉਂਦਾ ਹੈਗਾ।